ਨਾ ਹੈ ਤੁਹਾਡਾ?
ਮੇਰਾ ਨਾਮ ਨਵ ਸੰਗੀਤ ਸਿੰਘ ਹੈ ਜੀ।
ਜੀ, ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਹੈ?
ਐਕਸੀਡੈਂਟ ਤਕਰੀਬਨ ਸਵੇਰੇ 8 ਵਜੇ ਦੇ ਦਰਮਿਆਨ ਹੋਇਆ। ਵੱਡਾ ਕਾਰਨ ਧੁੰਦ ਬਹੁਤ ਜ਼ਿਆਦਾ ਸੰਘਣੀ ਸੀਗੀ। ਦੂਜਾ ਜਿਹੜਾ ਟਰੱਕ ਡਰਾਈਵਰ ਆ ਉਹ ਓਵਰ ਸਪੀਡ ਸੀ।
ਜੀ, ਕਿੰਨੇ ਜ਼ਖਮੀ ਹੋਏ ਨੇ ਇਹਦੇ?
ਇਹਦੇ ਵਿੱਚ ਚਾਰ ਬੰਦੇ ਜਿਹੜੇ ਆ ਪੁਲਿਸ ਮੁਲਾਜ਼ਮ ਸੀਗੇ, ਉਹ ਆਪਣੇ ਹਾਈ ਕੋਰਟ ਦੇ ਵਿੱਚ ਆਪਣੀ ਤਰੀਕ ਤੇ ਜਾ ਰਹੇ ਸੀ। ਉਹਦੇ ਵਿੱਚ ਜਿਹੜੇ ਚਾਰ ਪੁਲਿਸ ਮੁਲਾਜ਼ਮ ਨੇ ਉਹ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਭਰਤੀ ਕਰਵਾ ਕੇ ਆਏ ਹਾਂ।
ਜੀ, ਕਿੰਨੇ ਕੁ ਉਹਨਾਂ ਦੀ ਹਾਲਤ ਕਿੰਨੀ ਕੁ ਸੀਰੀਅਸ ਸੀ?
ਹਾਲਤ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਆ, ਪਰ ਫਿਰ ਵੀ ਸੱਟਾਂ ਹੈਗੀਆਂ ਨੇ, ਕੋਈ ਜ਼ਿਆਦਾ ਸੀਰੀਅਸ ਕੇਸ ਵੀ ਨਹੀਂ ਆ।
ਹੂੰ। ਕਿੰਨੀਆਂ ਗੱਡੀਆਂ ਨੂੰ ਇਹਨੇ ਫੇਟ ਮਾਰੀ?
ਇਹਨੇ ਤਕਰੀਬਨ 3 ਤੋਂ 4 ਗੱਡੀਆਂ ਜਿਹੜੀਆਂ ਨੇ ਨੁਕਸਾਨੀਆਂ ਨੇ ਜੀ, ਜਿਨ੍ਹਾਂ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਗੱਡੀਆਂ ਦਾ।
ਹੂੰ। ਠੀਕ ਹੈ।